ਪਤਾ ਨਹੀਂ ਕੌਣ ਡੇਗ ਗਿਆ, ਕੋਈ ਡੇਗ ਵੀ ਆਈ, ਕੋਈ ਕੁੜੀ ਡੇਗ ਕੇ ਗਈ ਸੀ ਬਾਈ ਨੰਬਰ। ਉਹ ਉਧਰ ਲੱਗ ਰਹੇ ਨੇ, ਕਾਪਣ ਲੱਗ ਰਹੇ ਨੇ ਪੂਰਾ। 2 ਘੰਟੇ ਹੋਏ ਯਾਰ, ਤੋਂ ਆ ਨਹੀਂ ਪਈ ਹੈਗੀ। ਤੇਰੇ ਯਾਰ 4x4 ਦੀਆਂ ਕਰਨ ਕੜੂਕੇ ਦੀ ਸਾਰੀ, ਤੇਰੇ ਯਾਰ 4x।
ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਆ ਠੀਕ ਹੋਵੋਗੇ। ਅੱਜ ਚੱਲੇ ਸੀ ਆਪਾਂ ਦੜਬੇ ਟਰੈਕਟਰ ਤੇ, ਤੂੜੀ ਵਾਲੀ ਮਸ਼ੀਨ ਲੈਣ ਜਾ ਰਹੇ ਸੀ ਤੇ ਚੱਲਦੇ ਆ ਹੁਣ ਆਪਾਂ।
Disconnected.
ਕਿਉਂ ਲਾਡੀ,
ਵਧੀਆ ਵੀਰੇ, ਹੋਰ ਕਿਵੇਂ?
ਠੀਕ ਆ? ਤੂੰ ਦੱਸ।
ਬਲੌਗ ਬਣਾਉਣ ਲੱਗ ਰਹੇ ਹਾਂ।
ਹਾਂ,
ਚਿਪ ਦਾ ਮਸੀਂ ਹੁੰਦਾ ਨਾ ਇਹ।
ਕਿਵੇਂ?
ਮੈਂ ਚਿਪ ਦੀ ਮਸੀਂ ਹੁੰਦੀ ਆ ਇਹ।
A few moments later.
ਕਿਵੇਂ ਲੱਗਿਆ ਮਿਸਤਰੀ ਦਾ ਆਫਿਸ?
ਹੂੰ।
ਹੂੰ।
ਇੰਨੀ ਨੀ ਮਿੱਟੀ ਆ।
ਮਿਸਤਰੀ ਬੰਦਾ ਇੱਕ ਨੰਬਰ ਹੈ ਤੇਰਾ ਯਾਰ। ਦੇਖ, ਅਲਮਾਰੀ ਰੱਖੀ ਹੋਈ ਹੈ। Attention, lubricate with grease gun PTO spider daily. ਦੇਖ ਕਿਉਂ।
ਮਿਸਤਰੀ ਨੂੰ ਕਿਹਾ ਪੰਜਾਬੀ ਆਉਂਦੀ ਆ, ਤੈਨੂੰ ਅੰਗਰੇਜ਼ੀ ਹਿਲਾਤੀ ਆ।
ਹਾਂ, ਇੰਡੀਆ ਤੋਂ ਪਰਚੇ ਤਿਆਰ ਪਏ ਆ। ਦੇਖ ਚਾਬੀ ਓਏ ਮਿਸਤਰੀ ਦੇ ਕਾਰ ਦੀ, ਮਿਸਤਰੀ ਦੀ ਕਾਰ ਦੀ ਚਾਬੀ।
ਹੂੰ। ਈ ਬਾਈਕ ਦੀ।
ਕਿਵੇਂ ਲੱਗਿਆ ਜੀ ਕੈਬਨ ਤੁਹਾਨੂੰ ਮਿਸਤਰੀ ਦਾ?
ਟਿਪ ਟੌਪ ਆ।
ਟਿਪ ਟੌਪ ਹੋ ਕੇ ਜਦੋਂ ਗੱਡੀ ਵਿੱਚ ਚੜਦਾ।
ਮਾੜਾ ਜਿਹਾ ਹਵਾ ਰਹਿੰਦਾ ਸੀ ਉਹ ਦੇਖੀ ਤੂੰ ਬਹਿਣੇ ਸੁੱਖ ਦੇਖੀ ਆ, ਦੇਖੀ ਦੇਖੀ ਤੇ ਤੇਰਾ।
ਰੇਤਾ ਓਏ।
ਜੇ ਚੱਲ ਪਿਆ ਸਿਸਟਮ ਤਾਂ ਮਤਲਬ ਕਿ ਟੈਂਕੀ ਲਵਾ।
ਲਓ ਵੀ ਮਿੱਤਰੋ, ਪਿੰਕੇ ਦੀ ਬਲਕਾਰਨ ਕੀਲਾ ਆ ਨੰਬਰ ਪਤਾ ਨਹੀਂ ਕੌਣ ਦੇਖ ਗਿਆ ਕੋਈ।
ਯਾਰ ਹੋਰ ਭਾਈ ਹੋਰ ਨੰਬਰ ਡੇਗ ਵੀ, ਡੇਗ ਵੀ ਹੈ ਜੀ।
ਉਹ ਉਧਰ ਲੱਗ ਰਹੇ ਨੇ ਯਾਰ, ਕਾਪਣ ਲੱਗ ਰਹੇ ਨੇ ਪੂਰਾ। 2 ਘੰਟੇ ਹੋਏ ਯਾਰ, ਤੋਂ ਆ ਨਹੀਂ ਪਈ ਹੈਗੀ।
ਟੈਂਪੂ ਕਰਦੇ ਰੀਸਾਂ ਨੀ
ਤੇਰੇ ਯਾਰ 4x4 ਦੀਆਂ ਕਰਨ ਕੜੂਕੇ ਰੀਸਾਂ ਨੀ ਤੇਰੇ ਯਾਰ 4x4 ਦੀਆਂ।
ਕਰਨ ਕੜੂਕੇ ਰੀਸਾਂ ਨੀ।
ਮੈਂ ਜਦੋਂ ਕਿਤੇ ਬਹਿਣਾ ਆ ਵਕੀਲਾਂ ਨਾਲ ਬਹਿਣਾ, ਜਿਹੜੇ ਰੱਖ ਦਿੰਦੇ ਜੱਜਾਂ ਦੀ ਵੀ ਹੈਂਡ ਭੰਨ ਕੇ। ਵਕੀਲ ਸਾਹਿਬ
ਰੋਟਾਵੇਟਰ ਨਾਲ ਮੈਸ ਬੰਨ ਨਾਲ ਮੈਸ ਪਾਉ, ਨਾਲ ਰੋਟਾਵੇਟਰ ਪਾਉ।
ਇੱਕ ਨਾਲ ਇੱਕ ਫਰੀ। ਨਾਲੇ ਤਾਂ ਕਹਿੰਦਾ ਦੇਖ ਮੈਸ ਦਵਾਂਗੇ, ਨਾਲੇ ਕੱਖ ਬੀਜਣ ਨਾਲ ਰੋਟਾਵੇਟਰ ਦਵਾਂਗੇ।
ਹਾਂ ਹਾਂ,
ਝੋਟਾ ਮੁੱਛਾਂ ਮੁੜਨ ਲੱਗ ਗਈਆਂ ਓਏ।
ਮੁੱਛਾਂ ਆਪਣੇ ਪਹਿਲਾਂ ਬਥੇਰੀਆਂ ਵੱਡੀਆਂ ਦੀਆਂ, ਕਟਾ ਤਾਂ ਨਹੀਂ ਉਹ ਗੱਲ ਵੱਖਰੀ ਆ।
ਕੜੂਕੇ ਚੱਲੀਏ 2 ਮਿੰਟ ਖੜ ਕੇ।
ਤਾਂ ਛੋਟੀ ਐ ਪੂਰੀ ਹੋ ਗਈ ਝੋਟੀ ਦੇ
ਬਲੌਗ ਨਾ
ਯੈਸ,
ਸਾਨੂੰ ਵੀ ਦੱਸੋ, ਅਸੀਂ ਸਬਸਕ੍ਰਾਈਬ ਕਰ ਲਾਂਗੇ।
ਕਰੋ ਚੈਨਲ ਜ਼ਰੂਰ
ਦੱਸੋ
Sarao Vlog ਜਾ
ਬਾਹਰ ਕੀ ਦੇ ਦੇ
ਲੈ ਭਰ ਕੇ ਦਵਾਂ
ਆ। ਫੈਨ ਮਿਲ ਗਿਆ ਬਈ, ਫੈਨ ਮਿਲ ਗਿਆ ਮੇਰਾ।
ਹੈ ਬਾਈ। ਫੋਟੋ ਕਰਾਉਣੀ ਹੈ ਬਾਈ।
ਫੋਟੋ ਕਰਾ ਲੈਂਦੀ ਆ ਬਾਈ।
ਯਾਰ
ਲਓ ਵੀ ਪਾਉਣੇ ਹੁਣ ਮਸ਼ੀਨ ਮਿੱਤਰੋ। ਕਰਨ ਕੜੂਕੇ ਰੀਸਾਂ ਨੀ ਤੇਰੇ ਯਾਰ 4x4 ਦੀਆਂ। ਚੱਕਾ ਲਿਫਟ
ਆਹ ਹੱਲਣ ਤੇ ਫੇਰ ਲਾਤੀ ਉਹਨੇ, ਦੇਖੀ ਓਏ
ਹਾਂ,
ਆਹ ਹੱਲਣ ਜੇ ਇੱਧਰ ਤਾਂ ਹੀ ਛੱਡਦੀ ਐ।
ਉਧਰੋਂ ਕੱਢਤੀ ਪ੍ਰਾਹੁਣੇ ਨੇ,
ਕਿਹਨੇ ਕੱਢੀ ਆ ਉਹ?
ਮੈਨੂੰ ਕੀ ਪਤਾ ਉਹਨੇ ਦੇਖ ਕੇ ਲਈ ਟੁੱਟੀ ਉਹ ਪਈ ਆ ਦੇਖੀ।
ਪੀਲੀ ਡੇਗੀ ਜਾਂਦੇ ਯਾਰ ਤੁਸੀਂ, ਕਲੰਨੇ ਹੋ ਬੰਦੇ ਜਮੀ।
ਤੂੰ ਕਹੂੰਗਾ ਡਰਾਈਵਰੀ ਦਾ ਉਹ ਪ੍ਰਾਹੁਣੇ ਆ, ਉਹ ਦੇਖ ਲੈ ਤੈਨੂੰ ਦੀਦੀ ਨਹੀਂ
ਕਿੱਥੇ ਪਈ ਐ?
ਕੀਲੀ ਨਹੀਂ ਦਿੰਦੀ ਹੈਗੀ ਓਏ, ਅੱਖਾਂ ਨੇ ਕਿ ਕੀ ਨੇ?
ਕੀ ਹੈ?
ਹੈ।
ਕੀ ਹੈ?
ਉਹ
ਅੱਖਾਂ ਨੇ ਕਿ ਟੱਚ ਵਟਣਾ ਦੇਖਾਂ ਓਏ। ਨੁਕਸਾਨ ਹੋ ਗਿਆ ਬਈ, ਬਈ ਨੁਕਸਾਨ ਹੋ ਗਿਆ।
ਤੂੰ ਉੱਥੇ ਨਾ ਜਾਣਦੀ ਟਰੈਕਟਰ ਇੱਧਰ ਮੇਰੇ।
ਸ਼ਾਨੀ ਦਾ।
ਬਈ ਇਹ ਕਦੋਂ ਹੁੰਦਾ ਹੁੰਦਾ ਆਪਣੇ ਨਾਲ ਜਦੋਂ ਵੀ ਕੋਈ ਸ਼ੁਭ ਕੰਮ ਕਰਨ।
ਕੀ ਹੋ ਗਿਆ? ਕਰ ਦੂ।
ਰਫਤਾਰ ਚੈੱਕ ਕਰੋ ਬੱਬੂ ਗੱਡੀਆਂ ਦੀ ਪੂਰੀ ਐਨ।
ਤੇ ਬਲੱਟ ਪੈਨ ਪਾ ਲਾ ਉਹ ਚ ਪਾ ਉਹਨੂੰ।
ਸਪਲਿਟ ਪੈਨ ਨਹੀਂ ਹੈਗੀ ਉਹ ਚ।
A few minutes later.